ਕਿਸਾਨ ਜਥੇਬੰਦੀਆਂ ਨੂੰ ਸ਼ੰਭੂ ਬਾਰਡਰ ਤੇ ਡਟਿਆਂ ਨੂੰ 6ਵਾਂ ਦਿਨ ਹੋ ਗਿਆ ਹੈ ਤੇ ਉੱਥੇ ਹੀ MP Simranjeet Singh ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਅਤੇ ਉਹਨਾਂ ਨੇ ਦੂਜੇ ਪਾਸੇ ਅਨਿਲ ਵਿਜ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਜਿਸ ਨੂੰ ਲੈ ਕੇ ਕਿਹਾ ਕਿ ਭਗਵੰਤ ਮਾਨ ਨੂੰ ਅਨਿਲ ਵਿਜ ਤੇ ਜਿਹੜਾ ਪਰਚਾ, ਜਿਹੜਾ FIR ਦਰਜ ਜਿਹੜੀ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨਾਂ ਦੇ ਉੱਤੇ ਜੋ ਵੀ ਤਸ਼ੱਦਦ ਹੋ ਰਿਹਾ ਹੈ ਇਹਨਾਂ ਦੀ ਵਜ੍ਹਾ ਦੇ ਕਾਰਨ ਹੋ ਰਿਹਾ ਹੈ। ਇਹ ਬਿਆਨ MP Simranjeet Singh ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਪੱਖ ਵੀ ਪੂਰਿਆ ਹੈ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਜੋ ਵੀ ਮੰਗਾਂ ਨੇ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤੇ ਪਰੰਤੂ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਹੋ ਰਿਹਾ ਹੈ, ਅੱਥਰੂ ਗੈਸ ਵਾਲੇ ਗੋਲੇ ਸੁੱਟੇ ਜਾ ਰਹੇ ਨੇ, ਕਿੱਲਾਂ ਠੋਕੀਆਂ ਜਾ ਰਹੀਆਂ ਨੇ, ਉਹ ਬਹੁਤ ਗਲਤ ਹੈ ਤੇ ਇਹ ਇਸ ਗੱਲ ਨੂੰ ਲੈ ਕੇ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਨਿੰਦਾ ਕੀਤੀ ਗਈ ਹੈ। ਹੋਰ ਕੀ ਕਹਿਣਾ ਹੈ MP Simranjeet Singh ਮਾਨ ਦਾ, ਸੁਣਦੇ ਹਾਂ।
ਬੰਦ ਲੱਗੇ ਆ, ਬੰਦ ਨੂੰ ਵੀ ਤੋੜੋ, ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ। ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ, ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦਿਓ। ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ ਇਹ, ਉਹ ਤਾਂ ਸਾਰੇ ਸ਼ੰਭੂ ਹੈਗੇ ਆ, ਲੀਡਰ ਤਾਂ ਸਾਰੇ ਉੱਥੇ ਹੈਗੇ ਆ।
ਸੈਂਟਰ ਨੂੰ ਚਿੱਠੀ ਵਗੈਰਾ?
ਹਾਂ, ਕੱਲ੍ਹ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ। ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਰ ਦੇ ਜਿਹੜੇ ਲੀਡਰ ਹੈਗੇ ਆ, ਉਗਰਾਹਾਂ ਸਾਹਿਬ, ਉਹ ਵੀ ਬਾਹਰ ਨਿਕਲੇ ਆਏ ਹੈ, ਬਹੁਤ ਵਧੀਆ ਗੱਲ ਹੈ।
ਉਗਰਾਹਾਂ
ਬਾਕੀ ਦੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ, ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਇਹ ਕਿਸੇ ਦਾ ਨਹੀਂ ਹੈ, ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ।
ਹੂੰ
ਹਾਂ, ਮੈਨੂੰ ਪਤਾ, ਮੈਂ ਗਿਆ ਸੀਗਾ, ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈਗਾ ਪਠੇੜੀ ਪਟੇੜੀ ਦਾ, ਪਟੇੜੀ
ਗਿਆਨ ਸਿੰਘ ਪਟੇੜੀ ਦਾ। ਪਟੇਰੀ। ਪਟੇੜੀ ਜੋ ਨਹੀਂ, ਜਿਹੜੀ ਡੈਥ ਹੋਈ ਉਹ ਗਿਆਨ ਸਿੰਘ ਨੇ, ਜਿਹੜੇ ਸਾਨੂੰ ਉੱਥੇ ਮਿਲੇ ਸੀ, ਜਿਨ੍ਹਾਂ ਨੇ ਅੱਗੇ ਦੱਸ ਰਹੇ ਪ੍ਰਧਾਨ ਜੀ।
ਜਿਹੜੇ ਇਹ ਜਿੱਥੇ ਉਹਨਾਂ ਦੀ ਬੋਡੀ ਪਈ ਸੀਗੀ ਇਹ ਉੱਥੇ ਮੈਨੂੰ ਮੋਚਰੀ 'ਚ ਇਹ ਪਟੇੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ।
ਪਟਿਆਲੇ ਮੋਰਚਰੀ 'ਚ।
ਕਹਿੰਦਾ ਹਾਂ, ਜੋਗਾ ਸਿੰਘ ਪਟੇੜੀ।
ਜੋਗਾ ਸਿੰਘ ਪਟੇੜੀ।
ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾਹ ਕੇ ਅਰਦਾਸ ਕਰਨੀ ਸੀ ਤੇ ਇੱਕ ਚਾਦਰ ਪਾਉਣੀ ਸੀਗੀ ਉਹਨਾਂ ਦੇ ਉੱਤੇ, ਇਹ ਵੀ ਨਹੀਂ ਕਰਨ ਦਿੱਤਾ। ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ, ਪਟੇੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ੍ਹ ਜਾਂਦੇ ਹੋ ਕਿ ਸਾਡਾ ਹੱਕ ਨਹੀਂ, ਅਸੀਂ ਜ਼ਿਮੀਂਦਾਰ ਨਹੀਂ ਹੈ ਕਿ ਅਸੀਂ ਵੀ ਤਾਂ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੀ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ, ਜਿਹੜੀ ਰਸਮ ਹੈ ਕਿ ਇਹ ਸਿੱਖਾਂ ਦੀ, ਪਰ ਉਹ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਅੰਦਰ ਨਹੀਂ ਜਾ ਸਕੇ। ਅਸੀਂ ਫਿਰ ਰੌਲਾ ਨਹੀਂ ਪਾਇਆ, ਨਾ ਕੋਈ ਇਹ ਬਹਿਸ ਕੀਤੀ, ਅਸੀਂ ਚੁੱਪ ਕਰਕੇ ਵਾਪਸ ਆ ਗਏ।
ਇਹ ਬਹੁਤ ਘਾਟ ਹੈ ਜੀ। ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜ੍ਹਾਤਾ ਸੀਗਾ ਲਾਲ ਕਿਲ੍ਹੇ ਦੇ ਉੱਤੇ, ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ। ਤੇ
ਯੁਵਰਾਜ ਸਿੰਘ ਵਾਂ
ਯੁਗਰਾਜ ਸਿੰਘ
ਵਾਂ ਤੋਂ।
ਪਿੰਡ ਵਾਂ ਦਾ ਸੀਗਾ ਤੇ ਆਪਣੇ ਭਾਈ ਦੀਪ ਸਿੰਘ ਇਹ ਚੜ੍ਹ ਗਏ ਸੀਗੇ ਉੱਤੇ ਜੀ, ਬਹੁਤ ਸਿੱਖਾਂ ਦਾ। ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜ਼ਬਰ ਹੋ ਰਿਹਾ ਹੈਗਾ। ਹਾਂ, ਜਿਹੜਾ ਜ਼ਿਮੀਂਦਾਰਾਂ ਦਾ ਇਹ ਮੋਰਚਾ ਹੈ, ਉਹਦੇ ਬਾਰੇ ਸਾਡੀ ਪਾਰਟੀ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂ ਕਰਕੇ ਇਹ ਪੋਲੀਟੀਕਲ ਤਾਂ ਹੈ ਨਹੀਂ ਗੇ, ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਚੋਂ ਵਾਂਝੇ ਰਹਿ ਜਾਂਗੇ। ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ। ਤੇ ਕਈ ਸਵਾਲ ਉੱਠਦੇ ਹੈ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਈਆਂ, ਜਿਵੇਂ MSP ਨੂੰ ਕਾਨੂੰਨੀ ਜਾਮਾ ਪਹਿਨਾਓ ਤੇ ਇਹਨਾਂ ਦੇ ਕਰਜ਼ੇ ਮਾਫ ਕਰੋ, ਫਿਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ। ਇਹ ਸਾਰੇ ਕਹਿੰਦੇ ਹੈ ਕਿ ਹੁਣ ਪਾਰਲੀਮੈਂਟ ਨੇ ਤਾਂ ਬੈਠਣਾ ਨਹੀਂ ਹੈ ਤੇ ਕਿਵੇਂ ਹੋਊਗਾ? ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ, ਉਹ ਤਾਂ ਫੇਰ ਸੁਰਜੀਤ ਕੀਤੀ ਜਾ ਸਕਦੀ ਹੈ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ। ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫਿਰ ਨਹੀਂ ਬੁਲਾ ਸਕਦੇ ਜਿੰਨਾ ਚਿਰ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ। ਸੋ ਉਹ ਪਾਰਲੀਮੈਂਟ ਹੈਗੀ ਹੈ ਤੇ ਉਸ ਨੂੰ ਆਪਾਂ ਬੁਲਾ ਸਕਦੇ ਹਾਂ। ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਰਨ ਕੀਤੀ ਗਈ ਹੈ ਜਾਂ ਇਹਦਾ ਖਾਤਮਾ ਨਹੀਂ ਹੋਇਆ, ਭੰਗ ਨਹੀਂ ਹੋਈ ਹੈ। ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣੇ ਦਾ ਕਿਸਾਨ ਹੈ, ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜ਼ਿਆਦਾ ਕਾਸ਼ਤ ਜਿਹੜੀ ਸੀਗੀ ਦੁਨੀਆ ਦੀ, ਉਹ ਰੂਸ ਤੇ ਯੂਕਰੇਨ ਦਾ ਜਿਹੜਾ ਇਲਾਕਾ ਹੈ, ਉਹਨੂੰ ਕਹਿੰਦੇ ਆ ਸਟੈਪਸ। ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ, ਦਾਲਾਂ ਦੀ, ਸਾਰਾ ਕੁਛ ਹੈ। ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ, ਉੱਥੇ ਤਾਂ ਕੋਈ ਪੈਦਾਵਾਰ ਹੀ ਨਹੀਂ ਹੋਈ।
ਫਿਰ ਜੇ ਇੱਥੇ ਪੈਦਾਵਾਰ ਨਾ ਹੋਈ ਤਾਂ ਫਿਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ। ਤੇ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ BJP ਤੇ RSS ਵਾਲੇ? ਗੱਲ ਇਹ ਹੈ ਕਿ ਇਹ ਪਾਰਟੀ ਹੈਗੀ ਹੈ ਦੁਕਾਨਦਾਰਾਂ ਦੀ, ਜਮਾਖੋਰਾਂ ਦੀ ਤੇ ਬਲੈਕੀਆਂ ਦੀ, ਤੇ ਇਹਨਾਂ ਨੂੰ ਇਹ ਜ਼ਿਮੀਂਦਾਰੇ ਦੇ ਬਾਰੇ ਇਲਮ ਹੈ ਨਹੀਂਗਾ। ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉੱਗਦੀ ਹੈ, ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉੱਗਦੀ ਹੈ ਕਿ ਦਰਖਤ ਤੇ ਲੱਗਦੀ ਹੈ। ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇਹਨਾਂ ਦੇ ਨਾਲ ਮੀਟਿੰਗ ਕਰ ਰਹੇ ਆ। ਹੁਣ ਗੋਇਲ ਨੂੰ ਕੀ ਪਤਾ ਕਿੱਥੇ ਕਣਕ ਲੱਗਦੀ ਹੈ, ਹੈ ਨਾ? ਸੋ ਇਹ ਬਹੁਤ ਜ਼ਰੂਰੀ ਹੈ ਕਿ ਕੱਲ੍ਹ ਅਸੀਂ ਮਿਲ ਕੇ ਵੀ ਆਏ ਹਾਂ ਜਿਹੜੇ ਫੱਟੜ ਹੋਏ ਹੈ ਤੇ ਇੱਕ PGI ਦੇ ਵਿੱਚ ਦਾਖਲ ਹੋਇਆ ਤੇ ਉਹਨਾਂ ਦਾ ਸਰੀਰ ਭਰਿਆ ਪਿਆ ਸ਼ਰਲਿਆਂ ਦੇ ਨਾਲ, ਇਹ ਜਿਵੇਂ ਸਮਾਲ ਪੌਕਸ ਦੇ ਦਾਗ ਹੁੰਦੇ ਆ ਹੋਇਆ ਪਿਆ, ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਪਈਆਂ, ਇੱਕ ਦੀ ਅੱਖ ਤੋਂ ਨਜ਼ਰ ਨਹੀਂ ਆ ਰਹੀ, ਉਹ ਵੀ ਮੈਂ ਕਹਿ ਕੇ ਆਇਆ ਇਹਦਾ ਪਤਾ ਲਓ। ਤੇ ਇੱਕ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ, ਉਹਨੂੰ PGI ਭੇਜ ਦਿੱਤਾ ਗਿਆ। ਇਹ ਤਾਂ ਪੰਜਾਬ ਸਰਕਾਰ ਨੂੰ ਹਰਿਆਣੇ ਦੇ ਜਿਹੜਾ ਹੋਮ ਮਿਨਿਸਟਰ ਹੈ ਵਿਜ, ਜਿਹੜਾ ਸਾਰਾ ਕੁਝ ਕਰਾ ਰਿਹਾ ਤੇ ਸੈਂਟਰ ਦਾ, ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹਦੇ ਤੇ। ਤੇ ਜਿਹੜੀ ਇਹ ਪੰਜਾਬ ਦੇ ਵਿੱਚ ਗੋਲਾਬਾਰੀ ਕੀਤੀ ਹੈ, ਇਹਦਾ ਵੀ ਪਰਚਾ ਕਰਨ। ਇਹ ਹਰਿਆਣਾ ਪੰਜਾਬ ਦੇ ਵਿੱਚ ਕਿਵੇਂ ਗੋਲਾਬਾਰੀ ਕਰ ਸਕਦਾ ਜਾਂ ਅੱਥਰੂ ਗੈਸ ਸਿੱਟ ਸਕਦਾ ਹੈਗਾ? ਇਹ ਸਾਰੀਆਂ ਚੀਜ਼ਾਂ ਕਾਨੂੰਨੀ ਹੈਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਕਰਨੀਆਂ ਪੈਣੀਆਂ। ਪਰ ਜੇ ਅਕਾਲੀ ਦਲ ਅੰਮ੍ਰਿਤਸਰ ਦੀ ਸਰਕਾਰ ਹੁੰਦੀ, ਇਹ ਰੌਲਾ ਪੈਣਾ ਹੀ ਨਹੀਂ ਸੀਗਾ। ਨਹੀਂ, ਅਜੇ ਕੋਈ ਐਕਸ਼ਨ ਨਹੀਂ ਲਿਆ। ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ। ਜੇ ਇੱਥੇ ਬੰਦ ਲੱਗੇ, ਬੰਦ ਨੂੰ ਵੀ ਤੋੜੋ, ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ। ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ, ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦਿਓ। ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ। ਇਹ ਉਹ ਤਾਂ ਸਾਰੇ ਸ਼ੰਭੂ ਹੈਗੇ ਆ, ਲੀਡਰ ਤਾਂ ਸਾਰੇ ਉੱਥੇ ਹੈਗੇ ਆ।
ਸੈਂਟਰ ਨੂੰ ਚਿੱਠੀ ਵਗੈਰਾ?
ਹਾਂ, ਕੱਲ੍ਹ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ। ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਰ ਦੇ ਜਿਹੜੇ ਲੀਡਰ ਹੈਗੇ ਆ, ਉਗਰਾਹਾਂ ਸਾਹਿਬ, ਉਹ ਵੀ ਬਾਹਰ ਨਿਕਲੇ ਆਏ ਹੈ, ਬਹੁਤ ਵਧੀਆ ਗੱਲ ਹੈ।
ਉਗਰਾਹਾਂ
ਬਾਕੀ ਦੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ, ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਇਹ ਕਿਸੇ ਦਾ ਨਹੀਂ ਹੈ, ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ।
ਹਾਂ, ਮੈਨੂੰ ਪਤਾ, ਮੈਂ ਗਿਆ ਸੀਗਾ। ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈਗਾ ਪਠੇੜੀ ਪਟੇੜੀ ਦਾ, ਪਟੇੜੀ
ਗਿਆਨ ਸਿੰਘ ਪਟੇੜੀ ਦਾ, ਪਟੇੜੀ ਪਟੇੜੀ ਜੋ ਨਹੀਂ, ਜਿਹੜੀ ਡੈਥ ਹੋਈ ਉਹ ਗਿਆਨ ਸਿੰਘ ਨੇ, ਜਿਹੜੇ ਸਾਨੂੰ ਉੱਥੇ ਮਿਲੇ ਸੀ, ਜਿਨ੍ਹਾਂ ਨੇ ਅੱਗੇ ਦੱਸ ਰਹੇ ਪ੍ਰਧਾਨ ਜੀ।
ਜਿਹੜੇ ਇਹ ਜਿੱਥੇ ਉਹਨਾਂ ਦੀ ਬਾਡੀ ਪਈ ਸੀਗੀ ਇਹ ਉੱਥੇ ਮੈਨੂੰ ਮੋਚਰੀ 'ਚ ਇਹ ਪਟੇੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ।
ਪਟਿਆਲੇ ਮੋਰਚਰੀ 'ਚ
ਕਹਿੰਦਾ ਹਾਂ, ਜੋਗਾ ਸਿੰਘ ਪਟੇੜੀ।
ਜੋਗਾ ਸਿੰਘ ਪਟੇੜੀ,
ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾਹ ਕੇ ਅਰਦਾਸ ਕਰਨੀ ਸੀ ਤੇ ਇੱਕ ਚਾਦਰ ਪਾਉਣੀ ਸੀਗੀ ਉਹਨਾਂ ਦੇ ਉੱਤੇ, ਇਹ ਵੀ ਨਹੀਂ ਕਰਨ ਦਿੱਤਾ। ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੇੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ੍ਹ ਜਾਂਦੇ ਹੋ ਕਿ ਸਾਡਾ ਹੱਕ ਨਹੀਂ, ਅਸੀਂ ਜ਼ਿਮੀਂਦਾਰ ਨਹੀਂ ਹੈ ਕਿ ਅਸੀਂ ਵੀ ਤਾਂ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੀ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ, ਜਿਹੜੀ ਰਸਮ ਹੈ ਕਿ ਇਹ ਸਿੱਖਾਂ ਦੀ, ਪਰ ਉਹ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਅੰਦਰ ਨਹੀਂ ਜਾ ਸਕੇ। ਅਸੀਂ ਫਿਰ ਰੌਲਾ ਨਹੀਂ ਪਾਇਆ, ਨਾ ਕੋਈ ਇਹ ਬਹਿਸ ਕੀਤੀ, ਅਸੀਂ ਚੁੱਪ ਕਰਕੇ ਵਾਪਸ ਆ ਗਏ। ਇਹ ਬਹੁਤ ਘਾਟ ਹੈ ਜੀ। ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜ੍ਹਾਤਾ ਸੀਗਾ ਲਾਲ ਕਿਲ੍ਹੇ ਦੇ ਉੱਤੇ, ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ। ਤੇ
ਜੁਗਰਾਜ ਸਿੰਘ ਵਾਂ
ਯੁਗਰਾਜ ਸਿੰਘ
ਵਾਂ ਪਿੰਡ।
ਪਿੰਡ ਵਾਂ ਦਾ ਸੀਗਾ ਤੇ ਆਪਣੇ ਭਾਈ ਦੀਪ ਸਿੰਘ ਇਹ ਚੜ੍ਹ ਗਏ ਸੀਗੇ ਉੱਤੇ ਜੀ। ਬਹੁਤ ਸਿੱਖਾਂ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜ਼ਬਰ ਹੋ ਰਿਹਾ ਹੈਗਾ। ਹਾਂ, ਜਿਹੜਾ ਜ਼ਿਮੀਂਦਾਰਾਂ ਦਾ ਇਹ ਮੋਰਚਾ ਹੈ, ਉਹਦੇ ਬਾਰੇ ਸਾਡੀ ਪਾਰਟੀ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂ ਕਰਕੇ ਇਹ ਪੋਲੀਟੀਕਲ ਤਾਂ ਹੈ ਨਹੀਂ ਗੇ, ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਤੋਂ ਵਾਂਝੇ ਰਹਿ ਜਾਂਗੇ। ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ। ਤੇ ਕਈ ਸਵਾਲ ਉੱਠਦੇ ਹੈ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਈਆਂ, ਜਿਵੇਂ MSP ਨੂੰ ਕਾਨੂੰਨੀ ਜਾਮਾ ਪਹਿਨਾਓ ਤੇ ਇਹਨਾਂ ਦੇ ਕਰਜ਼ੇ ਮਾਫ ਕਰੋ, ਫਿਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ। ਇਹ ਸਾਰੇ ਕਹਿੰਦੇ ਹੈ ਕਿ ਹੁਣ ਪਾਰਲੀਮੈਂਟ ਨੇ ਤਾਂ ਬੈਠਣਾ ਨਹੀਂ ਹੈ ਤੇ ਕਿਵੇਂ ਹੋਊਗਾ? ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ, ਉਹ ਤਾਂ ਫੇਰ ਸੁਰਜੀਤ ਕੀਤੀ ਜਾ ਸਕਦੀ ਹੈ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ। ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫੇਰ ਨਹੀਂ ਬੁਲਾ ਸਕਦੇ ਜਿੰਨਾ ਚਿਰ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ। ਸੋ ਉਹ ਪਾਰਲੀਮੈਂਟ ਹੈਗੀ ਹੈ ਤੇ ਉਸ ਨੂੰ ਆਪਾਂ ਬੁਲਾ ਸਕਦੇ ਹਾਂ। ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਰਨ ਕੀਤੀ ਗਈ ਹੈ ਜਾਂ ਇਹਦਾ ਖਾਤਮਾ ਨਹੀਂ ਹੋਇਆ, ਭੰਗ ਨਹੀਂ ਹੋਈ ਹੈ। ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣੇ ਦਾ ਕਿਸਾਨ ਹੈ, ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜ਼ਿਆਦਾ ਕਾਸ਼ਤ ਜਿਹੜੀ ਸੀਗੀ ਦੁਨੀਆ ਦੀ, ਉਹ ਰੂਸ ਤੇ ਯੂਕਰੇਨ ਦਾ ਜਿਹੜਾ ਇਲਾਕਾ ਹੈ, ਉਹਨੂੰ ਕਹਿੰਦੇ ਆ ਸਟੈਪਸ। ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ, ਦਾਲਾਂ ਦੀ, ਸਾਰਾ ਕੁਛ ਹੈ। ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ, ਉੱਥੇ ਤਾਂ ਕੋਈ ਪੈਦਾਵਾਰ ਹੀ ਨਹੀਂ ਹੋਈ। ਫਿਰ ਜੇ ਇੱਥੇ ਪੈਦਾਵਾਰ ਨਾ ਹੋਈ ਤਾਂ ਫਿਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ। ਤੇ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ ਬੀਜੇਪੀ ਤੇ ਆਰਐਸਐਸ ਵਾਲੇ? ਗੱਲ ਇਹ ਹੈ ਕਿ ਇਹ ਪਾਰਟੀ ਹੈਗੀ ਹੈ ਦੁਕਾਨਦਾਰਾਂ ਦੀ, ਜਮ੍ਹਾਂਖੋਰਾਂ ਦੀ ਤੇ ਬਲੈਕੀਆਂ ਦੀ, ਤੇ ਇਹਨਾਂ ਨੂੰ ਇਹ ਜ਼ਿਮੀਂਦਾਰੇ ਦੇ ਬਾਰੇ ਇਲਮ ਹੈ ਨਹੀਂਗਾ। ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉੱਗਦੀ ਹੈ, ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉੱਗਦੀ ਹੈ ਕਿ ਦਰਖਤ ਤੇ ਲੱਗਦੀ ਹੈ।